ਆਓ ਤੁਹਾਨੂੰ ਦਿਖਾਉਂਦੇ ਹਾਂ ਬਰਗਾੜੀ ਜ਼ਿਲ੍ਹਾ ਫਰੀਦਕੋਟ ਦੀ ਇੱਕ ਸਪੈਸ਼ਲ ਰਿਪੋਰਟ। ਪਿੰਡ ਦੇ ਸਰਪੰਚ ਪ੍ਰਤਾਪ ਸਿੰਘ ਜੀ ਨਾਲ ਲੋਕਾਂ ਦਾ ਸੁਣਦੇ ਹਾਂ ਹਾਲ, ਕਿਸ ਤਰ੍ਹਾਂ ਲੋਕ ਜਿਉ ਰਹੇ ਆ ਗੁਰਬਤ ਦੀ ਜ਼ਿੰਦਗੀ।
ਇਹਨਾਂ ਦੇ ਵੀ ਇੱਕ ਹੀ ਮੁੰਡੇ ਦੀ ਹੈ ਜੀ ਲੈਟਰਿੰਗ ਬਾਥਰੂਮ, ਦੂਜੇ ਦੀ ਤਾਂ ਹੈ ਹੀ ਨਹੀਂ। ਜਿਹੜਾ ਮੁੰਡਾ ਮੁੱਕ ਗਿਆ ਉਹਦੀ ਤਾਂ ਨਾ ਲੈਟਰਿੰਗ ਆ ਨਾ ਬਾਥਰੂਮ ਹੈ ਜੀ ਉਹਦਾ ਤਾਂ
ਇਹ ਤਾਂ ਬੱਤੇ ਪੱਟੀ ਪਏ ਆ ਸਾਹਮਣੇ।
ਮਕਾਨ ਤੁਹਾਡਾ ਕਿੱਥੇ ਡਿੱਗਿਆ?
ਆ ਜੀ ਸਾਰੇ ਡਿੱਗਿਆ ਪਿਆ ਜੀ ਸਾਡਾ ਮਕਾਨ ਸਾਰਾ ਹੀ। ਆਹ ਦੇਖੋ ਜੀ, ਆ ਸਾਰਾ ਡਿੱਗ ਪਿਆ, ਇਧਰੋਂ ਵੀ ਡਿੱਗ ਪਿਆ, ਪਹਿਲਾ ਕਮਰਾ ਵੀ ਸਾਰਾ ਡਿੱਗਿਆ ਪਿਆ ਜੀ।
ਇਹ ਮਾਤਾ ਕਿਵੇਂ ਡਿੱਗਿਆ ਇਹ?
ਇਹ ਤਾਂ ਜੀ ਉੱਤੋਂ ਆਪਦੇ ਆਪ ਹੀ ਸਾਰਾ ਖੜਾ ਹੀ ਡਿੱਗ ਪਿਆ ਜੀ।
ਅੱਛਾ ਜੀ।
ਹਾਂਜੀ।
ਤੇ ਸਰਕਾਰ ਨੇ ਕੋਈ ਹੈਲਪ ਨਹੀਂ ਕੀਤੀ ਤੁਹਾਡੀ?
ਨਹੀਂ ਜੀ, ਸਾਡੀ ਕੋਈ ਹੈਲਪ ਨਹੀਂ ਕੀਤੀ ਜੀ।
ਤੁਸੀਂ ਮਕਾਨਾਂ ਦੇ ਕਾਗਜ਼ ਭਰੇ ਆ?
ਹਾਂਜੀ।
ਠੀਕ ਹੈ।
ਹਾਂਜੀ।
ਹੋਰ ਉਧਰ ਵਾਲਾ ਕੋਈ ਡਿੱਗਿਆ ਹੋਰ?
ਹਾਂਜੀ, ਉਹ ਵੀ ਸਾਰਾ ਡਿੱਗਿਆ ਪਿਆ ਜੀ ਉਹ ਵੀ।
ਤੇ ਇਹ ਗੱਦੇ ਇੱਥੇ ਡਿੱਗਿਆ ਸੀ?
ਹਾਂਜੀ, ਇਹ ਉੱਤੇ ਡਿੱਗਿਆ ਜੀ, ਆ ਵੇਖੋ ਪਿੱਛੇ ਪਏ ਉੱਤੇ ਸੁੱਟੇ ਹੋਏ ਸੀ ਸਾਰੇ ਜੀ।
ਅੱਛਾ, ਉਧਰ ਵਾਲਾ ਦਿਖਾਓ।
ਹਾਂਜੀ, ਆ ਜੀ। ਪਾਣੀ ਲੈ ਕੇ ਦੋ ਪੀਣ ਨੂੰ।
ਮਾਂ ਮੈਂ ਹੀ ਕਰ ਦਨੇ।
ਆਹ ਦੇਖੋ ਜੀ, ਸਾਰੇ ਡਿੱਗਿਆ ਪਿਆ ਜੀ, ਇਧਰਲੇ ਪਾਸਾ ਵੀ ਆ ਸਾਰਾ ਖਾਣਾ, ਇਹ ਨਹੀਂ ਪਤਾ ਕਿਹੜੇ ਵੇਲੇ ਜਾ ਪਊਗਾ ਜੀ।
ਅੱਛਾ। ਸਰਕਾਰ ਨੇ ਕੋਈ ਹੈਲਪ ਨਹੀਂ ਕੀਤੀ ਤੁਹਾਡੇ?
ਨਹੀਂ ਜੀ, ਸਾਡੇ ਤੇ ਕੋਈ ਹੈਲਪ ਨਹੀਂ ਕੀਤੀ ਜੀ।
ਪਿੰਡ ਦੀ ਪੰਚਾਇਤ?
ਨਹੀਂ ਜੀ, ਹਜੇ ਸਾਡਾ ਹੁਣ ਭੈਣ ਭਰਾ ਕੋਈ ਸੁਣੇ ਤਾਂ ਫੇਰ ਆ ਜੀ, ਸਾਡਾ ਕੋਈ ਵੀ ਨਹੀਂ ਹਜੇ ਬਣਿਆ ਜੀ ਕੁਛ ਵੀ।
ਅੱਛਾ।
ਹਾਂਜੀ।
ਕੀ ਮੰਗ ਕਰੋਗੇ ਸਰਕਾਰ ਨੂੰ, ਕੀ ਕਹੋਗੇ?
ਅਸੀਂ ਸਰਕਾਰ ਨੂੰ ਇਹੀ ਕਹਿੰਦੇ ਆ ਜੀ ਵੀ ਸਾਡਾ ਗਰੀਬਾਂ ਬਾਰੇ ਸੋਚੋ ਕੁਛ, ਸਾਡੇ ਤਾਂ ਕੋਠੇ ਜਿਹੜੇ ਉਹ ਡਿੱਗੀ ਜਾਂਦੇ ਆ ਜੀ। ਕੋਈ ਸਾਡਾ ਨਾ ਕੋਈ ਸਾਡੀ ਪੈਨਸ਼ਨ, ਨਾ ਕੋਈ ਲੈਟਰਿੰਗ, ਨਾ ਬਾਥਰੂਮ, ਸਾਡੀ ਹਜੇ ਤੱਕ ਕੋਈ ਹੈਲਪ ਨਹੀਂ ਹੋਈ।
ਕਿੰਨੇ ਜਣੇ ਰਹਿੰਦੇ ਹੋ ਤੁਸੀਂ ਮਕਾਨ ਦੇ ਵਿੱਚ? ਕਿੰਨੇ ਜਣੇ ਰਹਿੰਦੇ ਮਾਤਾ ਜੀ?
ਜੀ, ਅਸੀਂ ਪੰਜ ਜਣੇ ਆ ਜੀ।
ਅੱਛਾ।
ਹਾਂਜੀ।
ਕੀ ਕੰਮ ਕਰਦੇ ਬਾਈ ਜੀ?
ਦਿਹਾੜੀ ਆ ਜੀ ਸਾਡੀ ਤਾਂ।
ਅੱਛਾ, ਕਾਹਦੀ ਦਿਹਾੜੀ ਕਰਦੇ ਜੀ?
ਬਸ ਆਹੀ ਆ ਜੀ, ਕੋਈ ਮਿਸਤਰੀ ਨਾਲ ਜਾ ਵੜਦਾ, ਕੋਈ ਕਿਵੇਂ ਜਾ ਵੜਦਾ ਜੀ, ਕੋਈ ਨਰੇਗਾ ਸਾਡਾ ਚੱਲਦਾ, ਕੋਈ 2-2 ਮਹੀਨੇ, 3-3 ਮਹੀਨੇ ਸਾਡਾ ਕੰਮ ਹੀ ਨਹੀਂ ਆਉਂਦਾ ਨਰੇਗੇ ਦਾ ਵੀ, ਸਾਨੂੰ ਕੋਈ ਕੰਮ ਨਹੀਂ ਮਿਲਦਾਗਾ ਛੇਤੀ ਜੀ।
ਹਾਂਜੀ ਸਰਪੰਚ ਸਾਹਿਬ, ਕੀ ਹੋਇਆ ਇੱਥੇ ਸਾਰਾ ਇਹ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਨੂੰ ਤੁਹਾਡਾ welcome, ਜੀ ਆਇਆਂ ਨੂੰ, ਤੁਹਾਡੇ ਚੈਨਲ ਦਾ ਜੀ ਆਇਆਂ ਨੂੰ, ਜਿਹੜੇ ਤੁਸੀਂ ਸਾਡੇ ਗਰੀਬਾਂ ਦੇ ਘਰਾਂ ਦੇ ਵਿੱਚ ਆ ਕੇ ਤੁਸੀਂ ਹਾਲ ਚਾਲ ਪੁੱਛਿਆ। ਇਹਨਾਂ ਨੇ ਮੈਨੂੰ ਫੋਨ ਲਾਇਆ ਸੀ ਰਾਤੀ ਕਿ ਸਾਡੀ ਛੱਤ ਡਿੱਗ ਪਈ। ਛੱਤ ਡਿੱਗਣ ਦੇ ਬਾਵਜੂਦ ਤੁਹਾਡਾ ਪ੍ਰੈਸ ਦਾ ਧੰਨਵਾਦ ਹੈ ਤੇ ਤੁਸੀਂ ਜਿਹੜੇ ਇਹ ਗਰੀਬ ਬੰਦਿਆਂ ਦੇ ਬਾਰੇ ਸੋਚਿਆ। ਮੇਰਾ ਨਾਮ ਪ੍ਰਤਾਪ ਸਿੰਘ, ਸਰਪੰਚ ਪਿੰਡ ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਦੇ। ਹਾਂਜੀ, ਤੇ ਅਸੀਂ ਇਹੀ ਕਹਿੰਦੇ ਮੰਗ ਪਾਉਂਦੇ ਹਾਂ ਵੀ ਇਹਨਾਂ ਗਰੀਬ ਬੰਦਿਆਂ ਦੇ ਜੇ ਮਕਾਨ ਆ, ਜੇ ਖਸਤਾ ਹਾਲਤ ਹੈ, ਹਜੇ ਕਦੋਂ, ਹਜੇ ਦਾ ਸਰਵਾ ਹੋਇਆ ਜੀ ਆਪਣਾ, ਤੇ ਕਦੋਂ ਤੱਕ ਹੋ ਸਕਦੇ ਆ ਜਾਂ ਕਈ ਨਹੀਂ ਹੋ ਸਕਦਾ, ਤੇ ਉਸ ਤੋਂ ਪਹਿਲਾਂ ਕਿਸੇ ਹਿਸਾਬ ਨਾਲ ਬਣਾਏ ਜਾਣ ਜੀ, ਸਰਕਾਰਾਂ ਇਹਨਾਂ ਬਾਰੇ ਸੋਚਣ ਜੀ।
ਤੇ ਇੱਥੋਂ ਦੇ ਐਮਐਲਏ ਨੇ ਕੁਝ ਕਿਹਾ ਕਿ ਕਿਸੇ ਦਾ ਹਾਲ ਚਾਲ ਪੁੱਛਿਆ ਜੀ?
ਨਹੀਂ ਜੀ, ਕੋਈ ਅਸੀਂ ਕਿਸੇ ਨੂੰ ਕੋਈ ਮੇਰੇ ਹਿਸਾਬ ਨਾਲ ਉਹਨਾਂ ਨੂੰ ਪਤਾ ਹੀ ਨਹੀਂ, ਪਿੰਡ 'ਚ ਆਉਂਦੇ ਹੀ ਨਹੀਂ ਉਸ ਹਿਸਾਬ ਨਾਲ ਵੀ ਜੀ ਕਿਸੇ ਦੇ ਦੁੱਖ ਦੇ ਸੁੱਖ ਦੇ ਤਾਂ ਫੇਰ ਹੀ ਪਤਾ।
ਆ ਵੀ ਡਿੱਗੀ ਪਈ ਆ ਜੀ, ਇਹ ਪੱਥਰ ਧਰ ਧਰ ਕੇ ਟਾਈਮ ਪਾਸ ਕਰਦੇ ਵੀ ਕੋਈ ਪਸ਼ੂ ਨਾ ਵਿੱਚ ਡਿੱਗ ਪਏ। ਆ ਦੇਖੋ ਜੀ, ਸਾਰੇ ਮੋਰੇ ਨਿਕਲੇ ਪਏ ਆ, ਡਿੱਗੀ ਪਈ ਆ ਜਮਾ, ਪੱਥਰ ਧਰੇ ਗਏ ਆ ਉੱਤੇ। ਆ ਸਾਈਡਾਂ ਤੇ ਵੀ ਕੋਈ ਪਸ਼ੂ ਨਾ ਵਿੱਚ ਨਿਕਲ ਜੇ।
ਅੱਛਾ।
ਆ ਦੇਖੋ ਜੀ, ਆ ਵੇਖੋ ਜੀ, ਡਿੱਗੇ ਪਏ ਆ।
ਸਰਕਾਰ ਨੇ ਕੋਈ ਨਹੀਂ ਬਣਾ ਕੇ ਦਿੱਤੀ?
ਨਹੀਂ ਜੀ, ਸਾਨੂੰ ਕੁਝ ਨਹੀਂ ਬਣਾ ਕੇ ਦਿੱਤਾ ਜੀ ਸਰਕਾਰ ਨੇ।
ਗ੍ਰਾਂਟ ਹੈ ਨਹੀਂ ਕਿ ਕੋਈ ਨਹੀਂ ਆਈ?
ਨਹੀਂ ਜੀ, ਸਾਨੂੰ ਕੁਝ ਨਹੀਂ ਮਿਲਦਾ ਜੀ।
ਠੀਕ।
ਹਾਂਜੀ, 5-5 ਕਿਲੋ ਜੀ ਆਏ ਤਾਂ ਹੈ ਨਹੀਂ ਵੀ ਅਸੀਂ 5 ਕਿਲੋ ਹੀ ਮਹੀਨੇ ਦੀ ਕਣਕ ਖਾਂਦੇ ਆ। ਬਸ ਕੱਲੀ 5-5 ਕਿਲੋ ਹੀ ਕਣਕ ਮਿਲਦੀ ਆ ਸਾਨੂੰ, ਹੋਰ ਕੁਝ ਨਹੀਂ ਮਿਲਦਾ। ਉਹ ਵੀ 2 ਮਹੀਨਿਆਂ ਤੋਂ ਮਿਲੇ, 4 ਮਹੀਨਿਆਂ ਤੋਂ ਮਿਲੇ, 5 ਕਿਲੋ ਕਣਕ ਮਿਲਦੀ ਹੈ ਇੱਕ ਜੀ ਦੇ ਪਿੱਛੇ, ਸਾਨੂੰ ਹੋਰ ਕੁਝ ਨਹੀਂ ਮਿਲਦਾਗਾ ਜੀ। ਕੋਈ ਦਾਲ ਨਹੀਂ ਮਿਲਦੀ, ਕੋਈ ਹੋਰ ਨਹੀਂ ਕੁਝ ਮਿਲਦਾ, ਕੱਲੀ ਕਣਕ ਹੀ 5 ਕਿਲੋ ਆ।
ਠੀਕ ਹੈ। ਇਹ ਸਾਰੇ ਘਰ ਤੁਹਾਡੇ ਜੀ?
ਹਾਂਜੀ, ਸਾਡੇ ਹੀ ਆ ਸਾਰੇ, ਚਾਰ ਭਰਾ ਜੀ।
ਹਾਂਜੀ, ਤੁਸੀਂ ਇੱਥੇ ਬਰਗਾੜੀ ਪਿੰਡ ਪਹੁੰਚੇ ਆ ਤੇ ਛੱਪੜ ਦਾ ਬਹੁਤ ਬੁਰਾ ਹਾਲ ਆ, ਠੀਕ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਜੀ ਕੀ ਕਹੀਏ, ਮੈਂ ਬਲਕਾਰ ਸਿੰਘ ਸਹੋਤਾ, ਸਮਾਜ ਸੇਵੀ ਸੰਸਥਾ ਵਿੱਚ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ। ਅੱਜ ਅਸੀਂ ਜਿਹੜਾ ਪਿੰਡ ਬਰਗਾੜੀ ਵਿਖੇ ਪਹੁੰਚੇ ਹਾਂ, ਮੈਂ ਆਪ ਜੀ ਨੂੰ ਬੇਨਤੀ ਕਰੂੰਗਾ ਵੀ ਇਹ ਗੁਰਦੁਆਰਾ ਸਾਹਿਬ ਵਿਖਾਇਆ ਜਾਵੇ। ਇਹ ਦਸਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਇੱਥੇ, ਇਤਿਹਾਸਿਕ ਗੁਰਦੁਆਰਾ ਵਾ ਇੱਥੇ ਪਿੰਡ ਬਰਗਾੜੀ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੂੰਗਾ ਵੀ ਸਰਕਾਰਾਂ ਜਿਹੜੀਆਂ ਵੱਡੇ ਵੱਡੇ ਝੂਠ ਤੇ ਵਾਅਦੇ ਕਰੀ ਜਾਂਦੀਆਂ ਨੇ, ਤੁਸੀਂ ਆ ਵੇਖੋ ਛੱਪੜ ਦਾ ਹਾਲ ਵੇਖੋ। ਇੱਥੇ ਕੇਂਦਰ ਸਰਕਾਰ ਨਰੇਗਾ ਦੇ ਥਰੂ ਲੱਖਾਂ ਰੁਪਈਆ ਦੇ ਰਹੀ, ਕਰੋੜਾਂ ਰੁਪਈਆ, ਵੀ ਜਿਹੜੀ ਆ ਪਿੰਡਾਂ ਦੀ ਜਿਹੜੀ ਹਾਲਤ ਆ ਸੁਧਾਰੀ ਜਾ ਸਕੇ। ਪਰ ਇੱਥੇ ਤੁਸੀਂ ਵੇਖੋ, ਇੱਥੇ ਨਾ ਤੇ ਇੱਥੋਂ ਦਾ ਮੈਂ ਕਹੂੰਗਾ ਵੀ ਨਾ ਇੱਥੇ ਕੋਈ ਐਮਐਲਏ ਵੜਿਆ ਜੀ, ਨਾ ਕੋਈ ਹੋਰ ਮੰਤਰੀ ਸੰਤਰੀ ਆਇਆ। ਬੜੀ ਦੁੱਖ ਦੀ ਗੱਲ ਆ ਵੀ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਕਿ ਸਾਨੂੰ ਰਾਹ ਕਿਹੜੇ ਦਿੱਤੇ ਸੀ।
ਤੇ ਅਸੀਂ ਕਿਹੜੇ ਰਾਹਾਂ ਤੇ ਚੱਲ ਪਏ ਆ? ਇਹ ਜਿਹੜੇ ਲੀਡਰ ਮੰਤਰੀ ਆ, ਇਹ ਆਪੋ ਆਪਣੇ ਘਰ ਤੇ ਭਰਦੇ ਆ, ਪਰ ਜਿੱਥੇ ਪੈਸੇ ਲਾਉਣੇ ਆ ਉੱਥੇ ਲਾਉਂਦੇ ਨਹੀਂ ਆ। ਤੁਸੀਂ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਗੁਰਦੁਆਰਾ ਸਾਹਿਬ ਆ, ਇਤਿਹਾਸਕ ਜਗ੍ਹਾ, ਇੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਆ। ਇਹ ਛੱਪੜ ਦੇ ਵਿੱਚ ਇਹਨਾਂ ਨੂੰ ਚਾਹੀਦਾ ਵੀ ਇੱਥੇ ਲਾ ਕੇ ਪੈਸੇ ਇਹਨੂੰ ਸੋਹਣਾ ਬਣਾਇਆ ਜਾਵੇ, ਜਿਹੜਾ ਗੰਦ ਪਿੱਲ ਹੈ ਕਿਸੇ ਇੱਕ ਥਾਂ ਤੇ ਕਿਤੇ ਸੁਟਾਇਆ ਜਾਵੇ। ਸੋ ਬੜੀ ਮੰਦਭਾਗੀ ਘਟਨਾ ਵਾ। ਅਸੀਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆ ਵੀ ਪਿੰਡ ਬਰਗਾੜੀ ਜਿਹੜਾ ਕਿ ਹਲਕਾ ਜੈਤੋ 'ਚ ਪੈਂਦਾ ਵਾ, ਇਹਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਇੱਥੋਂ ਦੇ ਜਿਹੜੇ ਪਿੰਡ ਦੇ ਲੋਕ ਆ, ਉਹਨਾਂ ਤੋਂ ਵੀ ਅਸੀਂ ਪੁੱਛਗਿੱਛ ਕੀਤੀ ਆ ਵੀ ਬੜੇ ਦੁਖੀ ਨੇ, ਲੋਕਾਂ ਦੀਆਂ ਛੱਤਾਂ ਡਿੱਗੀਆਂ ਪਈਆਂ, ਕੱਚੇ ਮਕਾਨ ਆ, ਬੜੇ ਪਰੇਸ਼ਾਨ ਆ। ਅਸੀਂ ਬੇਨਤੀ ਕਰਦੇ ਆ ਮੁੱਖ ਮੰਤਰੀ ਸਾਹਿਬ ਤੋਂ ਤੇ ਮੋਦੀ ਸਾਹਿਬ ਤੋਂ ਵੀ ਜੇ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਆ ਤੇ ਇਹੋ ਜਿਹੇ ਮੁੱਦਿਆਂ ਤੇ ਜ਼ਰੂਰ ਹੱਲ ਵੀ ਕਰਾਇਆ ਜਾਵੇ ਤੇ ਇੱਥੇ ਕੋਈ 4 ਰੁਪਈਏ ਲਾ ਕੇ ਤੇ ਇਹਦਾ ਜਿਹੜਾ ਬਈ ਸੋਹਣੀ ਜਿਹੜੀ ਚਾਰ ਦੀਵਾਰੀ ਬਣੇ, ਸੋਹਣਾ ਛੱਪੜ ਹੋਵੇ ਤੇ ਜੋ ਵੀ ਇੱਥੇ ਕਾਗਜ਼ ਜੋ ਵੀ ਗੰਦ ਪਿੱਲ ਕਿਲਦਾ ਵਾ, ਇਹਦਾ ਕੋਈ ਵੱਖਰਾ ਡਿਫੈਂਸ ਬਣਾਇਆ ਜਾਵੇ, ਤਾਂ ਜੋ ਇੱਕ ਤੇ ਪਿੰਡ ਦੇ ਵਿੱਚ ਇਹ ਪ੍ਰਦੂਸ਼ਣ ਘਟੂਗਾ। ਜਿਵੇਂ ਵੇਖੋ ਇੱਥੇ ਗੰਦਗੀ ਫੈਲੀ ਪਈ ਆ, ਲੋਕ ਬਿਮਾਰੀਆਂ ਨਾਲ ਪ੍ਰਭਾਵਿਤ ਹੁੰਦੇ ਆ। ਵਿਸ਼ੇ ਬੜੇ ਗੰਭੀਰ ਆ, ਪਰ ਅਸੀਂ ਕਹਿੰਦੇ ਆ ਵੀ ਸਾਡੀ ਜਿਹੜੀ ਗੱਲ ਆ ਇਹ ਤੇ ਜ਼ਰੂਰ ਤਵੱਜੋ ਦਿੱਤੀ ਜਾਵੇ। ਇਹਨਾਂ ਬੇਨਤੀਆਂ ਨਾਲ ਮੈਂ ਧੰਨਵਾਦ ਕਰਦਾ।